ਜਟਾਟਵੀ ਗਲਜਲ ਪ੍ਰਵਾਹ ਪਾਵਿਤਸਥਲੇ ਗਲੇਵ ਲੰਬੇ ਲੰਬਿਤਾਂ ਭੁਜੰਗ ਤੁੰਗ ਮਾਲਿਕਮ ਡਮਡ ਮਡ ਮਡ ਮੰਨੀ ਨਾਦਵ ਡਰਵਜਮ ਚਕਾਰੀ ਚੰਡ ਤਾਂਡਵੰ ਤਨੋਤਨ ਸ਼ਿਵੈ ਸ਼ਿਵਮ ਜਟਾ ਕਟਾਹ ਸੰਭ੍ਰਮ ਭ੍ਰਮਨਿ ਲਿੰਪ ਨਿਰਜਰੀ ਵਿਲੋਲ ਵੀਚੇ ਵੱਲਰੀ ਵਿਰਾਜਮਾਨ ਮੂਰਧਨੀ। ਪਹਿਲੀ ਗੱਲ, ਅੱਜ ਤੱਕ ਕਿਸੇ ਗੁਰਸਿੱਖ ਨੇ ਨਹੀਂ ਬੋਲਿਆ ਉਹ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਜੀ, ਸਿਰਫ ਬੰਦੇ ਵਾਸਤੇ ਜਾਣਕਾਰੀ ਹੋਣੀ ਜ਼ਰੂਰੀ ਆ। ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿ ਸਕਦੇ, ਸਾਨੂੰ ਹਰ ਧਰਮ ਦੀ ਜਾਣਕਾਰੀ ਹੋਣੀ ਚਾਹੀਦੀ ਆ, ਫਿਰ ਹੀ ਪਤਾ ਲੱਗੇਗਾ ਕਿ ਉਹਦੇ ਧਰਮ ਵਿੱਚ ਕੀ ਹੈ ਤੇ ਸਾਡੇ ਧਰਮ ਵਿੱਚ ਕੀ ਹੈ ਤੇ ਦੋਨਾਂ ਦੇ ਵਿੱਚ ਫਰਕ ਕੀ ਆ। ਮੈਂ ਹਿੰਦੂ ਧਰਮ ਗ੍ਰੰਥ ਸਾਰੇ ਪੜ੍ਹੇ ਆ ਜੀ।
ਅੱਛਾ।
ਬਾਈਬਲ ਵੀ ਪੂਰੀ ਯਾਦ ਆ ਜੀ ਮੈਨੂੰ, ਬਹੁਤ ਜ਼ਿਆਦਾ।
ਹੂੰ।
ਜਿੱਦਾਂ ਹਿੰਦੂ ਧਰਮ ਗ੍ਰੰਥ ਸ਼ਿਵ ਪੁਰਾਣ, ਮਾਰਕੰਡੇ ਪੁਰਾਣ, ਵਿਸ਼ਨ ਪੁਰਾਣ, ਪਦਮ ਪੁਰਾਣ, ਸੰਖ ਪੁਰਾਣ, ਕੂਰਮ ਪੁਰਾਣ, ਮਤਸਿਆ ਪੁਰਾਣ, ਵਰਾਹ ਪੁਰਾਣ, ਲਿੰਗ ਪੁਰਾਣ, ਗਰੁੜ ਪੁਰਾਣ, ਵਿਸ਼ਵਕਰਮਾ ਪੁਰਾਣ, ਵਾਮਨ ਪੁਰਾਣ। ਸਭ ਤੋਂ ਔਖਾ ਮੰਤਰ ਮੰਨਿਆ ਜਾਂਦਾ ਹਿੰਦੂ ਧਰਮ ਦੇ ਵਿੱਚ Shiv tandav, ਉਹ ਵੀ ਮੈਨੂੰ ਯਾਦ ਆ ਜੀ। ਬਾਈਬਲ ਜਿਹੜੀ ਆ, ਮੈਂ ਪੁਰਾਣਾ ਨੇਮ ਜਿਹੜਾ ਵਾ ਨਾ, ਓਲਡ ਟੈਸਟਾਮੈਂਟ ਜਿਹੜਾ ਵਾ, ਜੈਨਸਿਸ ਉਤਪਤ ਤੋਂ ਲੈ ਕੇ ਤੇ ਮਲਾਕੀ ਤੱਕ ਪੂਰਾ ਪੜ੍ਹਿਆ ਚੰਗੀ ਤਰ੍ਹਾਂ।
ਅੱਛਾ।
10 ਸਾਲ ਸਟੱਡੀ ਕੀਤੀ ਉਹਦੀ ਮੈਂ।
ਹੂੰ।
ਤੇ ਨਵਾਂ ਨੇਮ ਜਿਹੜਾ ਵਾ, ਮੱਤੀ ਦੀ ਅੰਜੀਲ ਤੋਂ ਲੈ ਕੇ ਤੇ ਪ੍ਰਕਾਸ਼ਿਤ ਵਾਕਿਆ ਤੱਕ ਸਾਰਾ ਪੜ੍ਹਿਆ ਚੰਗੀ ਤਰ੍ਹਾਂ। ਜ਼ਬੂਰ ਵੀ ਮੈਨੂੰ ਬਹੁਤ ਜ਼ਿਆਦਾ ਜ਼ਬਾਨੀ ਯਾਦ ਆ ਉਹਨਾਂ ਦੇ।
ਅੱਛਾ।
ਮੈਂ 43 ਸੈਕਿੰਡ ਦੇ ਵਿੱਚ 40 ਮੁਕਤਿਆਂ ਦੇ ਨਾਂ, 15 ਭਗਤਾਂ ਦੇ ਨਾਂ, 11 ਭੱਟ ਸਾਹਿਬਾਨਾਂ ਦੇ ਨਾਂ, 31 ਰਾਗਾਂ ਦੇ ਨਾਂ, ਇਹ ਸਾਰਾ ਕੁਝ ਤੇ ਗੁਰਸਿੱਖਾਂ ਦੇ ਨਾਂ ਜਿਹੜਾ ਵਾ 43 ਸੈਕਿੰਡ 'ਚ ਬੋਲ ਦੇਣਾ ਜੀ, ਜੋ ਅੱਜ ਤੱਕ ਕਿਸੇ ਨੇ ਨਹੀਂ ਬੋਲੇ ਜੀ।
ਹੂੰ। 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 ਅੱਛਾ। ਭਾਵੇਂ ਸਾਡੀ ਆਡੀਅੰਸ ਟਾਈਮਰ ਲਾ ਕੇ ਚੈੱਕ ਕਰ ਲੇ, 43 ਸੈਕਿੰਡ ਦੇ ਅੰਦਰ।
ਹਾਂਜੀ, 43 ਸੈਕਿੰਡ 'ਚ ਬੋਲ ਦੇਣਾ ਜੀ। ਕਰਮ ਸਿੰਘ, ਕਰਨ ਸਿੰਘ, ਕਾਲਾ ਸਿੰਘ, ਕਿਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਨਾ ਸਿੰਘ, ਕਿਰਪਾਰਾ ਸਿੰਘ, ਚੰਬਾ ਸਿੰਘ, ਜਾਦੂ ਸਿੰਘ, ਜੋਗਾ ਸਿੰਘ, ਜੰਗ ਸਿੰਘ, ਦਿਆਲ ਸਿੰਘ, ਦਰਬਾਰਾ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੂਟ ਸਿੰਘ, ਭੋਗਾ ਸਿੰਘ, ਭੋਲਾ ਸਿੰਘ, ਮਾਨ ਸਿੰਘ, ਮਈਆ ਸਿੰਘ, ਮੱਝਾ ਸਿੰਘ, ਰਾਏ ਸਿੰਘ, ਲਛਮਣ ਸਿੰਘ। ਗੁਰਬਾਣੀ ਕਹਿੰਦੀ ਆ, ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਜਿਉ ਨਟੂਆ ਤੰਤ ਬਜਾਏ ਤੰਤੀ, ਤਿਉ ਬਾਜੇ ਜੰਤ ਜਨਾ।
ਹੂੰ।
ਅਸੀਂ ਸਿਰਫ ਬਾਂਸ ਦੀਆਂ ਬੰਸਰੀਆਂ, ਉਹ ਆਪ ਹੀ ਫੂਕਾਂ ਮਾਰਦਾ, ਆਪ ਹੀ ਪ੍ਰੇਰਿਤ ਕਰ ਦਿੰਦਾ, ਆਪ ਹੀ ਸਭ ਕੁਝ ਕਰ ਦਿੰਦਾ ਜੀ।
ਜੀ।
ਸਾਡੇ ਸਾਰਿਆਂ ਦੇ ਅੰਦਰ ਆ ਜੀ ਉਹ।
ਹੂੰ।
ਆਜ਼ਾਦ ਪਰਿੰਦਾ ਹਾਂ, ਮਨਜ਼ੂਰ ਗੁਲਾਮੀ ਨਹੀਂ, ਕੁਛ ਕੌਮ ਲਈ ਕਰ ਜਾਵਾਂ ਖੁਸ਼ਕਿਸਮਤ ਹੋਵਾਂਗਾ।
ਹੂੰ।
ਹੱਡ ਰਗੜ ਕੇ ਲੋਕਾਂ ਵਾਂਗ ਮੈਂ ਮਰਨਾ ਚਾਹੁੰਦਾ ਨਹੀਂ, ਗੋਲੀ ਨਾਲ ਮਰ ਜਾਵਾਂ ਖੁਸ਼ਕਿਸਮਤ ਹੋਵਾਂਗਾ। ਪਿਸਟਲ ਦੀਆਂ ਗੋਲੀਆਂ ਜੀ, 9 mm ਦੀਆਂ।
9 mm ਪਿਸਟਲ ਦੀਆਂ ਗੋਲੀਆਂ ਤੁਸੀਂ ਮੱਥੇ 'ਚ ਲਗਾਈਆਂ ਹੋਈਆਂ, ਇਹ ਕੀ ਸ਼ੌਂਕ ਹੈ?
ਹਾਂਜੀ। ਜਿੱਦਾਂ ਅਰਨਲਡ ਟੌਇਨਬੀ ਇੱਕ ਕਿਤਾਬ ਆਪਣੀ ਚ ਲਿਖਦੇ ਈਸਟ ਟੂ ਵੈਸਟ ਦੇ ਵਿੱਚ ਸਿੱਖ ਕੌਮ ਬਾਰੇ, ਕਹਿੰਦੇ, "They are the burliest men on the face of the planet, tough and capable and slightly grim. If a human life survives the present chapter of man's history, the Sikhs for sure will still be on the map."
ਹੂੰ।
ਵੀ ਸਿੱਖ ਧਰਤੀ ਦੇ ਸਭ ਤੋਂ ਸਖਤ ਜਾਨ ਇਨਸਾਨ ਨੇ, ਕਰੜੇ ਯੋਗ ਪਰ ਕੁਛ ਕੁਛ ਕਠੋਰ। ਜੇਕਰ ਵਰਤਮਾਨ ਸਮੇਂ ਦਾ ਮਨੁੱਖੀ ਜੀਵਨ ਧਰਤੀ ਉੱਤੇ ਜੀਵਤ ਰਿਹਾ ਤਾਂ ਨਿਰਸੰਦੇਹ ਸਿੱਖ ਜ਼ਰੂਰ ਹੀ ਇਸ ਨਕਸ਼ੇ ਤੇ ਰਹਿਣਗੇ।
ਜੀ।
ਇਹ ਉਹਨਾਂ ਨੇ ਆਪਣੀ ਕਿਤਾਬ ਈਸਟ ਟੂ ਵੈਸਟ ਦੇ ਵਿੱਚ ਚੈਪਟਰ ਅੰਮ੍ਰਿਤਸਰ ਲਾਹੌਰ 123 ਨੰਬਰ ਪੇਜ ਤੇ ਲਿਖਿਆ ਜੀ।
ਸਿੰਘਾਂ ਦੇ ਹੋਲੇ ਮਹੱਲੇ ਦਾ ਦਿਨ ਹੈਗਾ ਔਰ ਗੁਰੂ ਗੋਬਿੰਦ ਪਾਤਸ਼ਾਹ ਨੇ ਕਿਹਾ ਸੀਗਾ ਕਿ ਜਿਹੜਾ ਸਿੰਘ ਨੀਲੇ ਬਾਣੇ ਦੇ ਵਿੱਚ anandpur sahib ਦੀ ਧਰਤੀ ਦੇ ਉੱਤੇ ਹੋਲਾ ਮਹੱਲਾ ਦੇਖਣ ਦੇ ਲਈ ਜ਼ਰੂਰ ਆਏਗਾ, ਜਿਹੜਾ ਗੁਰੂ ਦਾ ਖਾਲਸਾ ਹੋਏਗਾ। ਸੋ ਇਸ ਕਰਕੇ ਅੱਜ ਦਾ ਇਹ ਦਿਨ anandpur sahib ਐਂ ਲੱਗਦਾ ਜਿਵੇਂ ਨੀਲੇ ਰੰਗ ਦੇ ਵਿੱਚ ਰੰਗਿਆ ਗਿਆ ਹੋਏ, ਕਿਉਂਕਿ ਨੀਲਾ ਹੀ ਨੀਲਾ ਬਾਣਾ ਦਿਖਦਾ ਹੈਗਾ। ਸੋ ਮੇਰੇ ਨਾਲ ਇੱਕ ਬਾਬਾ ਜੀ ਮੌਜੂਦ ਹੈਗੇ ਨੇ ਔਰ ਉਹਨਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ। ਸੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਜਦੋਂ ਕੋਈ ਗੁਰਪੁਰਬ ਜਾਂ ਕੋਈ ਇਤਿਹਾਸਿਕ ਦਿਨ ਹੁੰਦਾ ਹੈ ਤੇ ਕਈ ਵਾਰ ਅਸੀਂ ਦੇਖਦੇ ਹਾਂ ਕਿ ਲੋਕ ਉਸ ਦੇ ਬਾਰੇ ਦੇ ਵਿੱਚ ਇਤਿਹਾਸ ਨਹੀਂ ਜਾਣਦੇ ਹੁੰਦੇ, ਜੋ ਕਿ ਅਚੇਤ ਜਿਹੀ ਗੱਲ ਹੈ। ਕਈ ਵਾਰ ਅਸੀਂ ਇੰਨਾ ਧਿਆਨ ਨਹੀਂ ਦਿੰਦੇ ਔਰ ਹਰ ਇੱਕ ਪੁਰਬ ਨੂੰ ਅਸੀਂ ਮੇਲੇ ਮੱਸਿਆ ਦੀ ਤਰ੍ਹਾਂ ਦੇਖਦੇ ਹਾਂ। ਪਰ ਬਾਬਾ ਜੀ ਦਾ ਕਹਿਣਾ ਕਿ ਉਹ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਿੱਖ ਹਿਸਟਰੀ ਦੇ ਬਾਰੇ ਵਿੱਚ ਜਾਣਦੇ ਹੈਗੇ ਨੇ। ਸੋ ਆਪਾਂ ਉਹਨਾਂ ਕੋਲੋਂ ਪੁੱਛ ਲੈਂਦੇ ਹਾਂ ਕੀ ਖਾਸੀਅਤ ਹੈ। ਸੋ ਤੁਸੀਂ ਮੈਨੂੰ ਦੱਸ ਰਹੇ ਸੀ ਕਿ ਕੁਝ ਸੈਕਿੰਡਸ ਦੇ ਵਿੱਚ ਤੁਸੀਂ ਬਹੁਤ ਸਾਰੇ ਜਿਹੜੇ ਨਾਮ ਨੇ ਗੁਰੂ ਇਤਿਹਾਸ ਦੇ ਵਿੱਚ ਉਹ ਤੁਸੀਂ ਬੋਲ ਸਕਦੇ ਆ।
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਦਾ ਧੰਨਵਾਦ ਜੀ ਬਹੁਤ ਬਹੁਤ। ਮੈਂ 43 ਸੈਕਿੰਡ ਦੇ ਵਿੱਚ 40 ਮੁਕਤਿਆਂ ਦੇ ਨਾਂ, 15 ਭਗਤਾਂ ਦੇ ਨਾਂ, 11 ਭੱਟ ਸਾਹਿਬਾਨਾਂ ਦੇ ਨਾਂ, 31 ਰਾਗਾਂ ਦੇ ਨਾਂ, ਇਹ ਸਾਰਾ ਕੁਝ ਤੇ ਗੁਰਸਿੱਖਾਂ ਦੇ ਨਾਂ ਜਿਹੜਾ ਵਾ 43 ਸੈਕਿੰਡ 'ਚ ਬੋਲ ਦੇਣਾ ਜੀ, ਜੋ ਅੱਜ ਤੱਕ ਕਿਸੇ ਨੇ ਨਹੀਂ ਬੋਲੇ ਜੀ।
ਹੂੰ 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 ਅੱਛਾ। ਹੂੰ
ਉਸ ਤੋਂ ਇਲਾਵਾ ਵੀ ਮੇਰੀਆਂ ਅਕਸਰ ਵੀਡੀਓ ਹੁੰਦੀਆਂ ਜੀ, ਮੈਂ ਹਿੰਦੂ ਧਰਮ ਗ੍ਰੰਥ ਸਾਰੇ ਪੜ੍ਹੇ ਆ ਜੀ।
ਅੱਛਾ।
ਬਾਈਬਲ ਵੀ ਪੂਰੀ ਯਾਦ ਆ ਜੀ ਮੈਨੂੰ ਬਹੁਤ ਜ਼ਿਆਦਾ।
ਹੂੰ
ਜਿੱਦਾਂ ਹਿੰਦੂ ਧਰਮ ਗ੍ਰੰਥ ਸ਼ਿਵ ਪੁਰਾਣ, ਮਾਰਕੰਡੇ ਪੁਰਾਣ, ਵਿਸ਼ਨ ਪੁਰਾਣ, ਪਦਮ ਪੁਰਾਣ, ਸੰਖ ਪੁਰਾਣ, ਕੂਰਮ ਪੁਰਾਣ, ਮਤਸਿਆ ਪੁਰਾਣ, ਵਰਾਹ ਪੁਰਾਣ, ਲਿੰਗ ਪੁਰਾਣ, ਗਰੁੜ ਪੁਰਾਣ, ਵਿਸ਼ਵਕਰਮਾ ਪੁਰਾਣ, ਵਾਮਨ ਪੁਰਾਣ, ਭਾਗਵਤ ਪੁਰਾਣ, ਸ਼ਕਤੀ ਪੁਰਾਣ, ਸਕੰਦ ਪੁਰਾਣ, ਭਵਿੱਖਤ ਪੁਰਾਣ, ਨਾਰਦ ਪੁਰਾਣ, ਬ੍ਰਹਮ ਵੈਵਰਤ ਪੁਰਾਣ, ਇਹ ਸਾਰੇ ਪੜ੍ਹੇ ਆ ਜੀ।
ਅੱਛਾ, ਤੁਸੀਂ ਕਿਵੇਂ ਕੋਈ ਪ੍ਰਚਾਰਕ ਰਹੇ ਆ ਪਹਿਲਾਂ?
ਪਿੱਛੇ ਜੀ ਮੇਰੇ ਮੈਂ ਹਾਂਜੀ ਪ੍ਰਚਾਰ ਵੀ ਕਰਦਾ ਜੀ।
ਅੱਛਾ
ਤੇ ਉਸ ਤੋਂ ਇਲਾਵਾ ਜਿੱਦਾਂ ਸਭ ਤੋਂ ਔਖਾ ਮੰਤਰ ਮੰਨਿਆ ਜਾਂਦਾ ਹਿੰਦੂ ਧਰਮ ਦੇ ਵਿੱਚ Shiv tandav, ਉਹ ਵੀ ਮੈਨੂੰ ਯਾਦ ਆ ਜੀ।
ਜੀ
ਜੇ ਟਾਈਮ ਹੋਇਆ ਮੈਂ ਸੁਣਾ ਵੀ ਸਕਦਾ ਤੁਹਾਨੂੰ।
ਜੀ ਜੀ ਜੀ, ਸੁਣਾਓ। ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਕਿਉਂ ਜ਼ਰੂਰੀ ਲੱਗਾ ਕਿ ਇਹ ਹਿੰਦੂ ਧਰਮ ਦੇ ਵੀ ਜਿਹੜੇ ਸ਼ਾਸਤਰ ਹੈਗੇ ਇਹ ਪੜ੍ਹਨੇ ਜ਼ਰੂਰੀ ਨੇ, ਬੀਇੰਗ ਆ ਸਿੱਖ ਜਾਂ ਬੀਇੰਗ ਆ ਨਿਹੰਗ?
ਬੰਦੇ ਵਾਸਤੇ ਜਾਣਕਾਰੀ ਹੋਣੀ ਜ਼ਰੂਰੀ ਆ। ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿ ਸਕਦੇ, ਸਾਨੂੰ ਹਰ ਧਰਮ ਦੀ ਜਾਣਕਾਰੀ ਹੋਣੀ ਚਾਹੀਦੀ ਆ, ਫਿਰ ਹੀ ਪਤਾ ਲੱਗੇਗਾ ਕਿ ਉਹਦੇ ਧਰਮ ਵਿੱਚ ਕੀ ਹੈ ਤੇ ਸਾਡੇ ਧਰਮ ਵਿੱਚ ਕੀ ਹੈ ਤੇ ਦੋਨਾਂ ਦੇ ਵਿੱਚ ਫਰਕ ਕੀ ਆ।
ਹੂੰ
ਜਿੰਨਾ ਚਿਰ ਅਸੀਂ ਅਧਿਐਨ ਨਾ ਕਰਾਂਗੇ ਸਾਨੂੰ ਪਤਾ ਨਹੀਂ ਲੱਗ ਸਕਦਾ ਜੀ।
ਜੀ, ਤੇ ਕੀ ਮੋਟਾ ਜਿਹਾ ਫਰਕ ਕੀ ਕੱਢਿਆ ਤੁਸੀਂ ਫਿਰ?
ਫਰਕ ਹੁਣ ਮੈਂ ਕਿੱਦਾਂ ਦੱਸਾਂ ਤੁਹਾਨੂੰ, ਫਰਕ ਜਿਹੜਾ ਹੈ ਨਾ, ਰਸਤੇ ਜਿਹੜੇ ਆ ਰੱਬ ਵਾਲੇ ਪਾਸੇ ਨੂੰ ਆ, ਪਰ ਧਰਤੀ ਤੇ ਜਿਹਨੂੰ ਜਿਹਨੂੰ ਅਕਾਲ ਪੁਰਖ ਨੇ ਭੇਜਿਆ ਪਾਵਰਾਂ ਦੇ ਕੇ, ਉਹ ਉਹਨਾਂ ਨੇ ਰੱਬ ਵਾਲੇ ਪਾਸੇ ਲਾਉਣ ਦੀ ਬਜਾਏ ਆਪਣੇ ਵਾਲਾ ਲਾਉਣਾ ਸ਼ੁਰੂ ਕਰਤਾ ਲੋਕਾਂ ਨੂੰ,
ਹੂੰ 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 ਜੀ
ਤੇ ਆਪਣੇ ਅੰਦਰ ਵਾਲੇ ਪਾਸੇ ਕੋਈ ਨਹੀਂ ਗਿਆ, ਬਾਹਰੋਂ ਹੀ ਲੱਭਦੇ ਰਹੇ ਸਾਰਾ ਕੁਝ, ਆਪਣੇ ਆਪ ਨੂੰ ਨਹੀਂ ਪੜ੍ਹਿਆ ਲੋਕਾਂ ਨੇ।
ਜੀ, ਬਿਲਕੁਲ। ਸੋ ਤੁਸੀਂ ਕਹਿ ਰਹੇ ਸੀ ਤੁਹਾਨੂੰ Shiv tandav ਆਉਂਦਾ ਹੈਗਾ, ਮੈਂ ਚਾਹੁੰਦੀ ਮੈਨੂੰ ਸੁਣਾਓ, ਮੈਂ ਪਹਿਲੀ ਵਾਰ ਸੁਣਨਾ ਹੈ।
ਹਾਂਜੀ, ਉਹ ਹੈਗਾ ਜੀ, ਪਹਿਲੀ ਗੱਲ ਅੱਜ ਤੱਕ ਕਿਸੇ ਗੁਰਸਿੱਖ ਨੇ ਨਹੀਂ ਬੋਲਿਆ ਉਹ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਜੀ ਸਿਰਫ, ਪਰ ਮੈਂ ਪੜ੍ਹਿਆ ਸਾਰਾ ਕੁਛ ਹੈ। ਉਹ ਹੈਗਾ ਜੀ, ਜਟਾਟਵੀ ਗਲਜਲ ਪ੍ਰਵਾਹ ਪਾਵੀ ਤਸਲੇ ਗਲੇਵ ਲੰਬੇ ਲੰਬੀ ਤਾਂ ਭੁਜੰਗ ਤੁੰਗ ਮਾਲਿਕਮ ਡਮਡ ਮਡ ਮਡ ਮੰਨੀ ਨਾਦਵ ਡਰਵਜਮ ਚਕਾਰੀ ਚੰਡ ਤਾਂਡਵੰ ਤਨੋਤ ਨ ਸ਼ਿਵੈ ਸ਼ਿਵਮ ਜਟਾ ਕਟਾਹ ਸੰਭ੍ਰਮ ਭਰਮਨਿ ਲਿੰਪ ਨਿਰਜਰੀ ਵਿਲੋਲ ਵੀਚੇ ਵੱਲਰੀ ਵਿਰਾਜਮਾਨ ਮੂਰਧਨੀ ਦਗਦ ਗਦ ਗਜਵ ਲਲਾਟ ਪਟ ਪਾਵ ਕੇ ਕਿਸ਼ੋਰ ਚੰਦਰ ਸ਼ੇਖਰੇ ਰਤੀ ਪ੍ਰਤਿਕਸ਼ਣੰ ਮਮੰ ਦਰਦਰਿੰਦਰ ਨੰਦਨੀ ਬਿਲਾਸ ਬੰਧੂ ਵੰਦੁਰਾ ਸਫੁਰਦੁਗਤ ਸੰਤਤੀ ਪ੍ਰਮੋਦ ਮਾਨਸ ਮਾਨਸੇ ਕਿਰਪਾ ਕਟਾਕਸ਼ ਧਾਰਨੀ ਨਰੁੱਧ ਦੁਰਧਰਾਪਦੀ ਕਵਚ ਦਿਵ ਗੰਭਰੇ ਮਨੋ ਵਿਨੋਦ ਮੇਤੂ ਵਸਤੁਨੀ ਜਟਾ ਭੁਜੰਗ ਪਿੰਗਲਾ ਸਫੁਤ ਫਣਾ ਮਣੀ ਪ੍ਰਭਾ ਕਦੰਬ ਕੁੰਕਮ ਦਰਵ ਪ੍ਰਲਿਪਤ ਦਿਗਵਧੂ ਮੁਖੇ ਮਦਾਂਧ ਸਿੰਦੁਰਾ ਸਫੁਰਤਵ ਗੁੱਤਰੀయ ਮੇਦੁਰੇ ਮਨੋ ਵਿਨੋਦਾਮਦਾ ਭੂਤੰ ਬਿਭਰਤੁ ਭੂਤ ਭਰਤਰੀ।
ਜੀ, ਸੋ ਤੁਸੀਂ Shiv tandav ਜਿਹੜਾ ਹੈਗਾ ਪੜ੍ਹ ਲੈਣੇ ਹੈਗੇ। ਤੁਸੀਂ ਕਹਿ ਰਹੇ ਹੋ ਤੁਸੀਂ ਸਾਰੇ ਧਰਮ ਪੜ੍ਹੇ ਆ ਤੇ ਤੁਸੀਂ ਬਾਈਬਲ ਦੇ ਉੱਤੇ ਵੀ ਕੋਈ ਦੱਸਿਆ ਸੀਗਾ ਜਿਹਦੇ ਕਰਕੇ ਤੁਹਾਨੂੰ ਬਾਅਦ ਚ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ।
ਹਾਂਜੀ, ਬਾਈਬਲ ਜਿਹੜੀ ਆ, ਮੈਂ ਪੁਰਾਣਾ ਨੇਮ ਜਿਹੜਾ ਵਾ ਨਾ, ਓਲਡ ਟੈਸਟਾਮੈਂਟ ਜਿਹੜਾ ਵਾ, ਜੈਨਸਿਸ ਉਤਪਤ ਤੋਂ ਲੈ ਕੇ ਤੇ ਮਲਾਕੀ ਤੱਕ ਪੂਰਾ ਪੜ੍ਹਿਆ ਚੰਗੀ ਤਰ੍ਹਾਂ।
ਅੱਛਾ।
10 ਸਾਲ ਸਟੱਡੀ ਕੀਤੀ ਉਹਦੀ ਮੈਂ। ਤੇ ਨਵਾਂ ਨੇਮ ਜਿਹੜਾ ਵਾ, ਮੱਤੀ ਦੀ ਅੰਜੀਲ ਤੋਂ ਲੈ ਕੇ ਤੇ ਪ੍ਰਕਾਸ਼ਿਤ ਵਾਕਿਆ ਤੱਕ ਸਾਰਾ ਪੜ੍ਹਿਆ ਚੰਗੀ ਤਰ੍ਹਾਂ। ਜ਼ਬੂਰ ਵੀ ਮੈਨੂੰ ਬਹੁਤ ਜ਼ਿਆਦਾ ਜ਼ਬਾਨੀ ਯਾਦ ਆ ਉਹਨਾਂ ਦੇ, ਜਿਹੜੇ ਜਿਹਨਾਂ ਨੂੰ ਜ਼ਬੂਰ ਕਹਿੰਦੇ ਆ।
ਅੱਛਾ। ਜੀ।
ਤੇ ਮੈਂ ਉਹਦੇ ਵੀਡੀਓ ਪਾਈ ਸੀ ਪਿੱਛੇ ਜੀ, ਉਹਦੇ ਕਰਕੇ ਈਸਾਈ ਭਰਾ ਜਿਹੜੇ ਆ ਮੇਰੇ ਆਪਣੇ ਆਪ ਮੈਨੂੰ ਦੁਸ਼ਮਣ ਸਮਝਣ ਲੱਗ ਪਏ ਮੈਨੂੰ।
ਹੂੰ।
ਮੇਰੇ ਤੇ ਕਾਫੀ ਕੇਸ ਕੂਸ ਵੀ ਕਰ ਦਿੱਤੇ ਜੀ ਉਹਨਾਂ ਨੇ।
ਜੀ।
ਉਹ 'ਚ ਮੈਂ ਗਲਤ ਕੁਛ ਨਹੀਂ ਬੋਲਿਆ ਕਿਸੇ ਨੂੰ, ਮੈਂ ਤੇ ਹੂ ਬਹੂ ਬੋਲਿਆ, ਜੋ ਵਿੱਚ ਲਿਖਿਆ ਬਾਈਬਲ ਦੇ ਉਹੀ ਬੋਲਿਆ ਮੈਂ।
ਹੂੰ। ਹਵਾਲਾ ਦੇ ਕੇ।
ਹਾਂ, ਪੇਜ ਸ਼ੇਅਰ ਕੀਤੇ ਆ ਜੀ।
ਜੀ। ਸੋ ਮੈਨੂੰ ਇਹ ਦੱਸੋ ਕਿ ਜਿਹੜਾ ਤੁਸੀਂ ਸਿੱਖ ਧਰਮ ਦੇ ਕਿਹਾ ਕਿ ਮੈਂ ਕੁਝ ਸੈਕਿੰਡਸ ਦੇ ਵਿੱਚ, ਕਿਉਂਕਿ ਬਹੁਤ ਸਾਰੇ ਨਿਹੰਗ ਸਿੰਘ ਇੱਦਾਂ ਦੇ ਵੀ ਹੈਗੇ ਨੇ ਕਿ ਜਿਨ੍ਹਾਂ ਦੀ ਪੜ੍ਹਾਈ ਲਿਖਾਈ ਥੋੜ੍ਹੀ ਘੱਟ ਹੈਗੀ ਹੈ, ਜਿਹੜੇ ਗੁਰੂ ਸਾਹਿਬਾਨਾਂ ਦੇ ਨਾਮ ਨਹੀਂ ਜਾਣਦੇ, ਪਰ ਉਹਨਾਂ ਦੀ ਸ਼ਰਧਾ 'ਚ ਕੋਈ ਕਮੀ ਨਹੀਂ ਹੈਗੀ। ਪਰ ਤੁਸੀਂ ਕਹਿ ਰਹੇ ਕਿ ਕੁਝ ਸੈਕਿੰਡਸ ਦੇ ਵਿੱਚ ਤੁਸੀਂ ਬਹੁਤ ਸਾਰੇ ਨਾਮ ਕੀ ਕੀ ਤੁਸੀਂ ਕੁਝ ਸੈਕਿੰਡਸ ਦੇ ਵਿੱਚ ਸੁਣਾ ਸਕਦੇ ਹੋ?
ਜਿਹੜੀ ਪੜ੍ਹਾਈ ਲਿਖਾਈ ਦੀ ਪਹਿਲਾਂ ਗੱਲ ਕੀਤੀ ਜੀ, ਮੈਂ ਇੰਗਲਿਸ਼ ਕਿਤਾਬਾਂ ਵੀ ਕਾਫੀ ਪੜ੍ਹੀਆਂ ਜੀ, ਔਰ ਅੰਗਰੇਜ਼ ਰਾਈਟਰਾਂ ਨੇ ਸਿੱਖ ਕੌਮ ਦੀ ਬੜੀ ਸਿਫਤ ਕੀਤੀ ਹੈ।
ਹੂੰ।
ਜਿੱਦਾਂ ਅਰਨਲਡ ਟੌਇਨਬੀ ਇੱਕ ਕਿਤਾਬ ਆਪਣੀ ਚ ਲਿਖਦੇ ਈਸਟ ਟੂ ਵੈਸਟ ਦੇ ਵਿੱਚ ਸਿੱਖ ਕੌਮ ਬਾਰੇ, ਕਹਿੰਦੇ, "They are the burliest men on the face of the planet, tough and capable and slightly grim. If human life survives the present chapter of man's history, the Sikhs for sure will still be on the map."
ਹੂੰ।
ਵੀ ਸਿੱਖ ਧਰਤੀ ਦੇ ਸਭ ਤੋਂ ਸਖਤ ਜਾਨ ਇਨਸਾਨ ਨੇ, ਕਰੜੇ ਯੋਗ ਪਰ ਕੁਛ ਕੁਛ ਕਠੋਰ। ਜੇਕਰ ਵਰਤਮਾਨ ਸਮੇਂ ਦਾ ਮਨੁੱਖੀ ਜੀਵਨ ਧਰਤੀ ਉੱਤੇ ਜੀਵਤ ਰਿਹਾ ਤਾਂ ਨਿਰਸੰਦੇਹ ਸਿੱਖ ਜ਼ਰੂਰ ਹੀ ਇਸੇ ਨਕਸ਼ੇ ਤੇ ਰਹਿਣਗੇ।
ਜੀ।
ਇਹ ਉਹਨਾਂ ਨੇ ਆਪਣੀ ਕਿਤਾਬ ਈਸਟ ਟੂ ਵੈਸਟ ਦੇ ਵਿੱਚ ਚੈਪਟਰ ਅੰਮ੍ਰਿਤਸਰ ਲਾਹੌਰ 123 ਨੰਬਰ ਪੇਜ ਤੇ ਲਿਖਿਆ ਜੀ, ਅਰਨਲਡ ਟੌਇਨਬੀ ਨੇ।
ਜੀ। ਹੂੰ।
ਉਸ ਤੋਂ ਇਲਾਵਾ ਤੁਹਾਨੂੰ ਮੈਂ ਦੱਸਦਾ ਜੀ, ਜਿਹੜੇ ਸਿੱਖ ਧਰਮ ਦੇ ਵਿੱਚ 40 ਮੁਕਤਿਆਂ ਦੇ ਨਾਂ, 15 ਭਗਤਾਂ ਦੇ ਨਾਂ, 11 ਭੱਟ ਸਾਹਿਬਾਨਾਂ ਦੇ ਨਾਂ, 31 ਰਾਗਾਂ ਦੇ ਨਾਂ, 3 ਗੁਰਸਿੱਖਾਂ ਦੇ ਨਾਂ। ਇਹ ਜੇ ਆਪਾਂ ਸ਼ਬਦ ਦੇਖੀਏ ਤਾਂ 212 ਦੇ ਕਰੀਬ ਸ਼ਬਦ ਬਣ ਜਾਂਦੇ ਆ ਜੀ।
ਹੂੰ।
ਇਹ ਸਿਰਫ 43 ਸੈਕਿੰਡ ਦੇ ਵਿੱਚ ਮੈਂ ਬੋਲ ਦਿੰਦਾ ਜੀ।
ਜੀ।
ਜਹਦਰ ਮਹਾ ਸਿੰਘ, ਸ਼ਮੀਰ ਸਿੰਘ, ਸਾਧ ਸਿੰਘ, ਗਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੋਭਾ ਸਿੰਘ, ਸੰਤ ਸਿੰਘ, ਹਰਸ਼ਾ ਸਿੰਘ, ਹਰੀ ਸਿੰਘ, ਕਰਮ ਸਿੰਘ, ਕਰਨ ਸਿੰਘ, ਕਾਲਾ ਸਿੰਘ, ਕਿਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਨਾ ਸਿੰਘ, ਕਿਰਪਾਰਾ ਸਿੰਘ, ਚੰਬਾ ਸਿੰਘ, ਜਾਦੂ ਸਿੰਘ, ਜੋਗਾ ਸਿੰਘ, ਜੰਗ ਸਿੰਘ, ਦਿਆਲ ਸਿੰਘ, ਦਰਬਾਰਾ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੂਟ ਸਿੰਘ, ਭੋਗਾ ਸਿੰਘ, ਭੋਲਾ ਸਿੰਘ, ਮਾਨ ਸਿੰਘ, ਮਈਆ ਸਿੰਘ, ਮੱਝਾ ਸਿੰਘ, ਰਾਏ ਸਿੰਘ, ਲਛਮਣ ਸਿੰਘ, ਕਬੀਰ ਜੀ, ਫਰੀਦ ਜੀ, ਰਵਿਦਾਸ ਜੀ, ਧੰਨਾ ਜੀ, ਤਰਲੋਚਨ ਜੀ, ਜੈਦੇਵ ਜੀ, ਨਾਮਦੇਵ ਜੀ, ਸਤਨਾ ਜੀ, ਸੈਣ ਜੀ, ਬੇਣੀ ਜੀ, ਪਰਮਾਨੰਦ ਜੀ, ਰਾਮਾਨੰਦ ਜੀ, ਸੂਰਦਾਸ ਜੀ, ਭਿੱਖਣ ਜੀ, ਪੀਪਾ ਜੀ, ਹਰੀਬੰਸ ਜੀ, ਬਲ ਜੀ, ਮਥੁਰਾ ਜੀ, ਗਿਆਨਤੀ ਜੀ, ਨਲ ਜੀ, ਭਲ ਜੀ, ਸਲ ਜੀ, ਭਿੱਖਾ ਜੀ, ਕੀਰਤ ਜੀ, ਜਲਬ ਜੀ, ਕਲਸਾਰ ਜੀ, ਸ੍ਰੀ ਰਾਗ, ਮਾਝ ਰਾਗ, ਗੌੜੀ ਰਾਗ, ਆਸਾ ਰਾਗ, ਗੁਜਰੀ ਰਾਗ, ਦੇਵਗੰਧਾਰੀ ਰਾਗ, ਬਿਹਾਗੜਾ ਰਾਗ, ਵਡਹੰਸ, ਸੋਰਠ ਧਨਾਸਰੀ, ਜੈਸਰੀ, ਟੋਡੀ, ਬਰਾੜੀ, ਤਿਲੰਗ, ਸੂਹੀ, ਬਿਲਾਵਲ, ਗੋਂਡ, ਰਾਮਕਲੀ, ਨਟ ਨਰਾਇਣ, ਮਾਲੀ, ਗੌੜਾ, ਮਾਰੂ, ਤੁਖਾਰੀ, ਕੇਦਾਰਾ, ਭੈਰੋ, ਬਸੰਤ ਸਾਰੰਗ, ਮਲਾਰ, ਕਾਨੜਾ, ਕਲਿਆਣ, ਪ੍ਰਭਾਤੀ, ਜੈਜਾਵੰਤੀ, ਸੱਤਾ ਜੀ, ਬਲਵਾਨ ਜੀ, ਸੁੰਦਰ ਜੀ।
ਜੀ ਬਿਲਕੁਲ, ਔਰ ਭਾਵੇਂ ਸਾਡੀ ਆਡੀਅੰਸ ਟਾਈਮਰ ਲਾ ਕੇ ਚੈੱਕ ਕਰ ਲੇ, 43 ਸੈਕਿੰਡ ਦੇ ਅੰਦਰ।
ਹਾਂਜੀ, 43 ਸੈਕਿੰਡ ਚ ਬੋਲ ਦੇਣਾ ਜੀ।
ਅੱਛਾ, ਤੁਸੀਂ ਕੰਮ ਕੀ ਕਰਦੇ ਰਹੇ ਹੋ ਪਹਿਲਾਂ?
ਮੈਂ ਡਰਾਈਵਿੰਗ ਕਰਦਾ ਜੀ।
ਡਰਾਈਵਿੰਗ ਕਰਦੇ ਰਹੇ ਹੋ, ਤਾਂ ਵੀ ਤੁਹਾਨੂੰ ਕਿਤਾਬਾਂ ਤੇ ਪੜ੍ਹਾਈ ਲਿਖਾਈ ਦਾ ਇੰਨਾ ਸ਼ੌਂਕ ਹੈ?
ਹਾਂਜੀ। ਹਾਂਜੀ।
ਡਰਾਈਵਿੰਗ ਕਿੱਥੇ ਕਰਦੇ ਸੀ?
ਮੈਂ ਪਹਿਲਾਂ ਤਾਂ ਕਿਸੇ ਦੀ ਗੱਡੀ ਚਲਾਉਂਦਾ ਸੀ ਤੇ ਹੁਣ ਮੈਂ ਆਪਣੀ ਬਲੈਰੋ ਚਲਾਉਣਾ ਜੀ, ਪਿਕਅਪ ਗੱਡੀ ਹੈ ਮੇਰੇ।
ਅੱਛਾ, ਔਰ ਇਹ ਬਾਣੇ ਦੇ ਵਿੱਚ ਤੁਸੀਂ ਕਦੋਂ ਆਏ ਸੀਗੇ?
ਬਾਣਾ ਇਹ ਮੈਂ 3 ਕੁ ਸਾਲ ਤੋਂ ਇਹ ਦਮਾਲਾ ਸਜਾਉਣਾ ਸ਼ੁਰੂ ਕੀਤਾ ਜੀ।
ਜੀ, ਸੋ ਕਿਸ ਚੀਜ਼ ਨੇ ਪ੍ਰਭਾਵਿਤ ਕੀਤਾ ਤੁਹਾਨੂੰ?
ਪ੍ਰਭਾਵਿਤ ਤੇ ਗੁਰਬਾਣੀ ਕਹਿੰਦੀ ਆ, ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਜਿਉ ਨਟੂਆ ਤੰਤ ਬਜਾਏ ਤੰਤੀ, ਤਿਉ ਬਾਜੇ ਜੰਤ ਜਨਾ।
ਹੂੰ
ਅਸੀਂ ਸਿਰਫ ਬਾਂਸ ਦੀਆਂ ਬੰਸਰੀਆਂ, ਉਹ ਆਪ ਹੀ ਫੂਕਾਂ ਮਾਰਦਾ, ਆਪ ਹੀ ਪ੍ਰੇਰਿਤ ਕਰ ਦਿੰਦਾ, ਆਪ ਹੀ ਸਭ ਕੁਝ ਕਰ ਦਿੰਦਾ ਜੀ।
ਜੀ।
ਸਾਡੇ ਸਾਰਿਆਂ ਦੇ ਅੰਦਰ ਆ ਜੀ ਉਹ।
ਹੂੰ
ਅਸੀਂ ਬਾਹਰੋਂ ਲੱਭਦੇ ਫਿਰਦੇ ਆ, ਉਹ ਅੰਦਰ ਆ ਸਾਰਿਆਂ ਦੇ।
ਹੂੰ ਜੀ, ਮੈਂ ਨਾ ਤੁਹਾਡੇ ਮੱਥੇ ਦੇ ਉੱਤੇ ਲੱਗਾ ਹੋਇਆ ਗੋਲੀਆਂ ਨੂੰ ਤੁਸੀਂ ਲੱਗਦਾ ਉਸ ਜਿਵੇਂ ਉਹ ਸ਼ਿੰਗਾਰ ਕਰਦੇ ਆ, ਉਹ ਲਗਾਈਆਂ ਹੋਈਆਂ, ਮੈਂ ਬਾਰ-ਬਾਰ ਮੇਰੀ ਨਜ਼ਰ ਜਾ ਰਹੀ, ਵਾਕਿਆ ਹੀ ਉਹ ਪਿੱਤਲ ਦੀਆਂ ਗੋਲੀਆਂ ਨੇ।
ਪਿਸਟਲ ਦੀਆਂ ਗੋਲੀਆਂ ਜੀ, 9 mm ਦੀਆਂ।
9 mm ਪਿਸਟਲ ਦੀਆਂ ਗੋਲੀਆਂ ਤੁਸੀਂ ਮੱਥੇ 'ਚ ਲਗਾਈਆਂ ਹੋਈਆਂ।
ਹਾਂਜੀ।
ਇਹ ਕੀ ਸ਼ੌਂਕ ਹੈ?
ਇਹ ਸ਼ੌਂਕ ਹੈ ਜੀ, ਮੈਂ ਇੱਕ ਸ਼ੇਰ ਲਿਖਿਆ ਆਪਣੇ ਆਪ ਤੇ ਹੀ ਆ।
ਹੂੰ
ਆਜ਼ਾਦ ਪਰਿੰਦਾ ਹਾਂ, ਮਨਜ਼ੂਰ ਗੁਲਾਮੀ ਨਹੀਂ, ਕੁਛ ਕੌਮ ਲਈ ਕਰ ਜਾਵਾਂ ਖੁਸ਼ ਕਿਸਮਤ ਹੋਵਾਂਗਾ।
ਹੂੰ
ਹੱਡ ਰਗੜ ਕੇ ਲੋਕਾਂ ਵਾਂਗ ਮੈਂ ਮਰਨਾ ਚਾਹੁੰਦਾ ਨਹੀਂ, ਗੋਲੀ ਨਾਲ ਮਰ ਜਾਵਾਂ ਖੁਸ਼ਕਿਸਮਤ ਹੋਵਾਂਗਾ।
ਹੂੰ।